ਮਾਮਲਾ Ludhiana ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦੇਰ ਰਾਤ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਕਰੀਬ 4 ਮਹੀਨੇ ਪਹਿਲਾਂ ਮਰਨ ਵਾਲੇ ਨੌਜਵਾਨ ਵੱਲੋਂ ਉੱਤਰ ਪ੍ਰਦੇਸ਼ ਦੇ ਗੋਂਡਾ ਜ਼ਿਲ੍ਹੇ ਤੋਂ ਲੁਧਿਆਣੇ ਆਇਆ ਸੀ। ਸ਼ਹਿਰ ਦੇ ਵਿੱਚ ਉਹ ਗੱਤਾ ਫੈਕਟਰੀ 'ਚ ਕੰਮ ਕਰਦਾ ਸੀ। ਸ਼ੱਕੀ ਹਾਲਾਤਾਂ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋਈ ਹੈ। ਮ੍ਰਿਤਕ ਦੇ ਮੋਬਾਈਲ ਤੋਂ ਪੁਲਿਸ ਨੂੰ ਕੁਝ ਸ਼ੱਕੀ ਬਲੌਕ ਸੂਚੀ ਨੰਬਰ ਵੀ ਮਿਲੇ ਨੇ, ਜਿਸ ਦੀ ਪੁਲਿਸ ਫਿਲਹਾਲ ਜਾਂਚ ਕਰ ਰਹੀ ਹੈ। ਮ੍ਰਿਤਕ ਦਾ ਮੋਬਾਈਲ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਹੈ। ਮਰਨ ਵਾਲੇ ਦਾ ਨਾਮ ਅਮਨ ਸਿੰਘ ਦੱਸਿਆ ਜਾ ਰਿਹਾ ਹੈ।
ਨਾਮ ਤੁਹਾਡਾ?
ਮੇਰਾ ਰਾਹੁਲ ਜੀ।
ਰਾਹੁਲ ਜੀ, ਬੋਡੀ ਲੈ ਕੇ ਆਏ ਹੋ, ਕੀ ਲੱਗਦੇ ਤੁਹਾਡੇ?
ਸਰ, ਮੇਰਾ ਦੂਰ ਦਾ ਬ੍ਰਦਰ ਹੈ।
ਅੱਛਾ,
ਕੀ ਨਾਂ ਕੀ ਹੁੰਦਾ?
ਉਹਦਾ ਅਮਨ ਨਾਮ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਗਿਆਸਪੁਰੇ 33 ਫੁੱਟਾ ਰੋਡ, ਸਰਪੰਚ ਕਲੋਨੀ, ਗਲੀ ਨੰਬਰ 2 ਜੀ।
ਤੇ ਅਮਨ ਇਹ ਕਰਦਾ ਕੀ ਸੀਗਾ?
ਇਹ ਗੱਤੇ ਵਾਲੀ ਫੈਕਟਰੀ ਵਿੱਚ ਜੌਬ ਕਰਦਾ ਜੀ।
ਕੀ ਹੋਇਆ ਕੀ ਅੱਜ ਇਹਨੇ ਕੀ ਕੀਤਾ ਕੀ ਹੈ?
ਸਰ, ਇਹਦੇ ਬਾਰੇ ਕਹਿ ਨਹੀਂ ਸਕਦੇ ਜੀ। ਇਹ ਡਿਊਟੀ ਤੇ ਅੱਜ ਗਿਆ ਨਹੀਂ, ਛੁੱਟੀ ਸੀਗੀ। ਮੈਨੂੰ ਪਤਾ ਲੱਗਿਆ ਜਦੋਂ ਮੈਂ ਵੀ ਆਇਆ ਘਰੇ ਦੇਖਿਆ ਮਾਹੌਲ 'ਚ। ਉਸ ਤੋਂ ਬਾਅਦ ਜੀ ਪਤਾ ਨਹੀਂ ਲੱਗਿਆ ਮੈਨੂੰ ਇੰਨਾ ਕੁ ਜ਼ਿਆਦਾ ਖਾਸ ਨਹੀਂ ਪਤਾ।
ਤੁਸੀਂ ਘਰੇ ਆਏ, ਕੀ ਦੇਖਿਆ ਤੁਸੀਂ?
ਇਹ ਦੇਖਿਆ ਕਿ ਜਦੋਂ ਗੇਟ ਖੁੱਲਿਆ ਹੋਇਆ ਸੀਗਾ, ਲਟਕਿਆ ਹੋਇਆ ਸੀਗਾ ਜੀ ਵਿੱਚ। ਉਸ ਤੋਂ ਬਾਅਦ ਸਰ ਨੂੰ ਮੈਂ ਕੰਪਲੇਨ ਪਾਈ, ਉੱਥੋਂ ਲੈ ਕੇ ਆਇਆ ਮੈਂ ਸਰ ਨੂੰ ਇੱਥੇ, ਕਾਰਵਾਈ ਉਹਨਾਂ ਨੇ ਕੀਤੀ ਹੈ ਜੀ।
ਕਿਹੜੇ ਥਾਣੇ ਦਾ ਮਾਮਲਾ ਹੈ?
ਡਾਬਾ ਚੌਂਕੀ ਤੋਂ ਜੀ।
ਇਹ ਕਿੰਨੇ ਭੈਣ ਭਾਈ ਨੇ?
ਇਹ ਸਰ ਦੋ ਭਰਾ, ਇੱਕ ਭੈਣ ਹੈ ਜੀ।
ਕਿੰਨੇ ਟਾਈਮ ਤੋਂ ਉਰੇ ਰਹਿ ਰਹੇ ਆ?
ਇੱਥੇ 4 ਮਹੀਨੇ ਹੋਏ ਸੀ, ਆਪਣੇ ਮਾਸਾ ਮਾਸੀ ਕੋਲ ਆਏ ਸੀ।
ਤੇ ਪਤਾ ਚੱਲਿਆ ਵੀ ਪੁਲਿਸ ਨੇ ਮੋਬਾਈਲ ਵੀ ਰਿਕਵਰ ਕੀਤਾ ਹੈ ਆਪਣੇ ਕੋਲ ਜਾਂਚ ਲਈ?
ਜੀ।
ਉੱਤੇ ਕੁਝ ਸੰਦਿਗਧ ਨੰਬਰ ਸੀਗੇ ਤੁਹਾਡੇ ਦੱਸਣ ਮੁਤਾਬਕ, ਉਹ ਵੀ ਚੈੱਕ ਕਰ ਰਹੇ ਪੁਲਿਸ?
ਹਾਂਜੀ, ਉਹਨੂੰ ਉਹਦਾ ਪਾਸਵਰਡ ਖੁੱਲੇਗਾ, ਫਿਰ ਪਤਾ ਲੱਗੇਗਾ ਜੀ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।